ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ, ਇੱਕ ਵਾਰ ਫਿਰ ਤੋਂ ਤੁਹਾਡਾ ਸਾਥ ਸਵਾਗਤ ਕਰਦਾ। ਦੋਸਤੋ, ਅੱਜ ਗੁਰਦਾਸਪੁਰ ਵਾਸੀਆਂ ਨੂੰ ਇੱਕ ਹੋਰ ਬਹੁਤ ਵੱਡਾ ਤੋਹਫਾ ਮਿਲਣ ਜਾ ਰਿਹਾ ਹੈ, ਕਿਉਂਕਿ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਪਿੰਡ ਬਾਬੋਵਾਲ ਗੁਰਦਾਸਪੁਰ ਨੇ ਜਿਹੜਾ ਹੈ ਕੈਫੇ, ਬੀ ਕੈਫੇ ਦੀ ਜਿਹੜੀ ਹੈ ਓਪਨਿੰਗ ਉਹ ਕਰ ਦਿੱਤੀ ਹੈ, ਜਿੱਥੇ ਤੁਸੀਂ ਪਹਿਲਾਂ ਬੱਚੇ ਖੇਡਦੇ ਸਨ, ਉਹਨਾਂ ਦੇ ਮਾਤਾ ਪਿਤਾ ਬੈਠਦੇ ਸਨ, ਉਹਨਾਂ ਨੂੰ ਜਿਹੜਾ ਹੈ ਬੈਠਣ ਨੂੰ ਜਗ੍ਹਾ ਨਹੀਂ ਮਿਲਦੀ ਸੀ, ਖਾਣ ਪੀਣ ਵਾਸਤੇ ਕੋਈ ਸਮਾਨ ਨਹੀਂ ਮਿਲਦਾ ਸੀ। ਇਸ ਦੇ ਨਾਲ ਨਾਲ ਜਿਹੜੇ ਲੋਕ ਇੱਥੇ ਰਹਿੰਦੇ ਨੇ ਔਰ ਜਿਹੜੇ ਆਲੇ ਦੁਆਲੇ ਪਿੰਡ ਹੈਗੇ, ਉਹਨਾਂ ਨੂੰ ਬਹੁਤ ਮੁਸ਼ਕਲ ਆਉਂਦੀ ਸੀ ਕਿ ਕੋਈ ਸਾਡੇ ਲਾਗੇ ਕੈਫੇ ਨਹੀਂ ਹੈਗਾ। ਉਹ ਹੁਣ ਉਹਨਾਂ ਦੀ ਜਿਹੜੀ ਹੈ ਮੰਗ ਨੂੰ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਨੇ ਪੂਰਾ ਕਰ ਦਿੱਤਾ ਹੈ। ਸੋ ਅੱਜ ਬੀ ਕੈਫੇ ਦੀ ਜਿਹੜੀ ਹੈ ਓਪਨਿੰਗ ਕਰ ਦਿੱਤੀ ਗਈ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਹੀ ਰਹੇ ਹੋ ਕਿ ਬਹੁਤ ਵਧੀਆ ਜਿਹੜੀ ਹੈ ਓਪਨਿੰਗ ਹੈਗੀ ਹੈ, ਨੋਇਜ਼ ਪੋਲਿਊਸ਼ਨ ਹੈਗਾ। ਇਸ ਦੇ ਨਾਲ ਨਾਲ ਅੱਜ ਇਹਨਾਂ ਨੇ ਰਿੰਗ ਸੈਰਾਮਨੀ, ਮੈਰਿਜ ਪਾਰਟੀ ਔਰ ਕਿੱਟੀ ਹਾਲ ਦਾ ਵੀ ਅਵੇਲੇਬਲ ਹੈਗਾ। ਇਸ ਦੇ ਨਾਲ ਨਾਲ ਅਗਰ ਕਿਸੇ ਨੇ ਕੋਈ ਫੰਕਸ਼ਨ ਕਰਨਾ ਹੈ ਤਾਂ ਉਹ ਵੀ ਇੱਥੇ ਬਿਲਕੁਲ ਆਸਾਨੀ ਨਾਲ ਜਿਹੜਾ ਹੈ ਉਹ ਕਰ ਸਕਦਾ ਹੈ। ਇੱਥੇ ਤੁਹਾਨੂੰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਜਿਹੜੀਆਂ ਉਹ ਖਾਣ ਨੂੰ ਮਿਲ ਜਾਣਗੀਆਂ, ਜਿਵੇਂ ਕਿ ਬਰਗਰ, ਸੈਂਡਵਿਚ, ਕੇਕ, ਪੇਸਟਰੀ। ਉਸ ਤੋਂ ਇਲਾਵਾ ਅਗਰ ਕਿਸੇ ਨੇ ਕੋਲਡ ਡਰਿੰਕ ਪੀਣੀ ਹੈ, ਕੌਫੀ ਪੀਣੀ ਹੈ ਜਾਂ ਚਾਹ ਪੀਣੀ ਹੈ, ਉਹ ਵੀ ਸਾਰੀ ਜਿਹੜੀ ਚੀਜ਼ਾਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ। ਔਰ ਦੱਸ ਦਈਏ ਕਿ ਇੱਥੇ ਇੱਕ ਹਿਸਾਬ ਦਾ ਨੋਇਜ਼ ਪੋਲਿਊਸ਼ਨ ਹੈਗਾ, ਬਿਲਕੁਲ ਸ਼ਹਿਰ ਤੋਂ ਬਾਹਰ ਹੈ, ਟ੍ਰੈਫਿਕ ਦੀ ਕੋਈ ਸਮੱਸਿਆ ਨਹੀਂ ਹੈ, ਪਾਰਕਿੰਗ ਹੈਗੀ ਹੈ। ਔਰ ਤੁਸੀਂ ਜਲਦੀ ਤੋਂ ਜਲਦੀ ਇੱਥੇ ਆ ਕੇ ਬੁਕਿੰਗ ਕਰਵਾਓ। ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੀ ਹੈ ਕੈਫੇ ਦੀ ਓਪਨਿੰਗ ਹੈਗੀ, ਕੈਫਿੰਗ ਜਿਹੜੀ ਹੈ ਖੁੱਲੀ ਹੈਗੀ ਹੈ ਔਰ ਇੱਥੋਂ ਦਾ ਮਜ਼ਾ ਜਿਹੜਾ ਹੈ ਉਹ ਲੈ ਸਕਦੇ ਨੇ। ਜਿਹੜੇ ਇੱਥੋਂ ਦੇ ਡਾਇਰੈਕਟਰ ਨੇ ਜੀਓ ਲਾਲ ਬੱਗਾ ਜੀ, ਉਸ ਤੋਂ ਬਾਅਦ ਜਿਹੜੇ ਇੱਥੇ ਮਹਿਮਾਨ ਪੁੱਜੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ ਕਿ ਉਹ ਇਸ ਬਾਰੇ ਕੀ ਕਹਿਣਾ ਚਾਹੁੰਦੇ ਨੇ।
ਅੱਜ ਬਹੁਤ ਬਹੁਤ ਮੁਬਾਰਕਬਾਦ ਬੱਗਾ ਅਕੈਡਮੀ ਜਿਹੜੀ ਆਲਰੇਡੀ ਇਸ ਵਾਰਡ 'ਚ ਚੱਲ ਰਹੀ ਹੈ, ਉਹਨਾਂ ਨੇ ਇੱਕ ਹੋਰ ਇੱਕ ਕਦਮ ਅੱਗੇ ਲੰਘਦੇ ਹੋਏ ਇਸ ਇਲਾਕੇ ਨੂੰ ਇੱਕ ਬੜੀ ਵਧੀਆ ਇੱਕ ਚੀਜ਼ ਦਿੱਤੀ ਹੈ, ਬੀ ਕੈਫੇ, ਜਿਹਦੇ ਵਿੱਚ ਇਸ ਇਲਾਕੇ ਨੂੰ ਬੜੀ ਵੱਡੀ ਰਾਹਤ ਮਿਲੇਗੀ। ਜਿਹੜੇ ਲੋਕ ਦੂਰ ਦੂਰ ਇੱਧਰ ਉੱਧਰ ਜਾਂਦੇ ਹੀ ਇਹਨਾਂ ਕਨਫੈਕਸ਼ਨਰੀ ਤੇ ਸਨੈਕਸ, ਹੋਰ ਵੀ ਕਈ ਚੀਜ਼ਾਂ ਦਾ ਇਹ ਬਿਲਕੁਲ ਇੱਕ ਟੀ ਪੁਆਇੰਟ ਆ। ਚਾਰ ਸੜਕਾਂ ਜਾਂਦੀਆਂ ਨੇ ਔਰ ਮੈਂ ਸਮਝਦਾ ਵੀ ਸਾਰੇ ਇਸ ਇਲਾਕੇ ਨੂੰ ਇੱਥੇ ਜਿਹੜੀ ਆ ਉਹਦੀ ਸਹੂਲਤ ਮਿਲੇਗੀ ਔਰ ਖਾਸ ਕਰਕੇ ਇੱਕ ਕੁਆਲਿਟੀ ਦੀ ਚੀਜ਼ਾਂ ਮਿਲਣਗੀਆਂ। ਔਰ ਜੋ ਵੀ ਕਿਤੇ ਸ਼ਹਿਰ ਭੀੜ ਭੜੱਕ ਦੇ ਵਿੱਚ ਲੋਕੀ ਜਾਂਦੇ ਸੀ, ਬੱਚੇ ਜਾਂਦੇ ਸੀ, ਟ੍ਰੈਫਿਕ ਦੇ ਵਿੱਚ ਜਾਣ ਤੋਂ ਬਚਣਗੇ। ਸੋ ਇੱਥੇ ਅੱਜ ਜਿਹੜਾ ਇਹਨਾਂ ਨੇ ਇੱਕ ਇਨੀਸ਼ੀਏਟਿਵ ਲਿਆ, ਉਹ ਸ਼ਲਾਘਾਯੋਗ ਆ। ਔਰ ਮੈਂ ਬੱਗਾ ਸਾਹਿਬ ਨੂੰ ਕਹਾਂਗਾ ਕਿ ਇੱਕ ਕੁਆਲਿਟੀ ਐਂਡ ਕੁਆਂਟੀਟੀ ਤੇ ਪੂਰਾ ਖਿਆਲ ਰੱਖਣ, ਤਾਂ ਜੋ ਤੁਸੀਂ ਇੱਕ ਬੰਨੇ ਲੋਕਾਂ ਦੀ ਸਿਹਤ ਬਣਾ ਰਹੇ ਹੋ, ਉਹਨੂੰ ਸਿਹਤ ਨੂੰ ਵੇਖਦੇ ਹੋਏ ਇਹ ਵੀ ਚੀਜ਼ਾਂ ਜਿਹੜੀਆਂ ਨੇ ਨਾਲ ਕੁਆਲਿਟੀ ਨੂੰ ਮੇਨਟੇਨ ਕਰਨਾ, ਉਹ ਨੋ ਡਾਊਟ ਕਸਟਮਰ ਤੁਹਾਡੇ ਕੋਲ ਆਏਗਾ। ਸੋ ਅੱਜ ਦੇ ਸ਼ੁਭ ਦਿਹਾੜੇ ਤੇ ਪੂਰੇ ਸ਼ੋਭਾ ਅਕੈਡਮੀ ਦੇ ਪੂਰੀ ਮੈਨੇਜਮੈਂਟ ਕਮੇਟੀ ਔਰ ਖਾਸ ਕਰਕੇ ਜੀਐਲ ਬੱਗਾ ਜੀ, ਵਿਜੇ ਜੀ, ਸਾਡੇ ਜਰਨੈਲ ਜੀ, ਸਾਰੇ ਸਾਡੇ ਅਫਸਰ ਨੇ ਸੀਆਰਪੀਐਫ ਦੇ, ਅੱਜ ਦੇ ਮੌਕੇ ਤੇ ਸਭ ਨੂੰ ਮੇਰੀ ਵਾਰਡ 28 ਨੰਬਰ ਵਾਰਡ ਮੇਰੇ ਵੱਲੋਂ ਤੇ ਮੇਰੇ ਇਲਾਕੇ ਨੂੰ ਇਹਨਾਂ ਨੂੰ ਸ਼ੁਭ ਕਾਮਨਾਵਾਂ। ਔਰ ਮੈਂ ਇਹ ਅਪੀਲ ਕਰਦਾ, ਇੱਥੇ ਆਓ, ਚੈੱਕ ਕਰੋ, ਛੋਟੀ ਛੋਟੀਆਂ ਪਾਰਟੀਆਂ, ਬਰਥਡੇ ਵਗੈਰਾ ਛੋਟੇ, ਜਾਂ ਤੁਸੀਂ ਕੋਈ ਗੈਟ ਟੂਗੇਦਰ, ਜਿਸ ਤਰ੍ਹਾਂ ਸਗਨ ਆ, ਕੋਈ ਠਾਕਾ ਹੈ, ਤੇ ਇਹ ਰਿੰਗ ਸੈਰਾਮਨੀ ਤੁਸੀਂ ਖੁੱਲੇ ਮਾਹੌਲ ਦੇ ਵਿੱਚ, ਇਹੋ ਜਿਹੇ ਵਾਤਾਵਰਨ ਮੇਰਾ ਖਿਆਲ ਆ ਵੀ ਸ਼ਹਿਰ ਦੇ ਵਿੱਚ ਕਿਤੇ ਵੀ ਨਹੀਂ ਹੋਏਗਾ, ਇਨਡੋਰ ਐਂਡ ਆਊਟਡੋਰ। ਤੇ ਐਡਰੈਸ ਆ ਇਹ ਬਾਬੋਵਾਲ ਦੇ ਵਿੱਚ ਜਿਹੜਾ ਪੁਰਾਣਾ ਸਤਸੰਗ ਭਵਨ, ਉਹਦਾ ਜਿਹੜਾ ਇਹ ਆਪਣੇ ਚੁਰਸਤਾ, ਉਹਦੇ ਉੱਤੇ ਸ਼ੋਭਾ ਬੱਗਾ ਸਪੋਰਟਸ ਅਕੈਡਮੀ, ਇਹ ਉਹਨਾਂ ਦਾ ਹੀ ਇੱਕ ਅਸਿਸਟੈਂਟ ਕੰਸਰਨ ਹੈ, ਉਹਨਾਂ ਨੇ ਖੋਲ੍ਹਿਆ। ਸੋ ਇੱਕ ਵਾਰੀ ਆਇਓ ਤੇ ਫੁੱਲ ਇੰਜੋਏ ਕਰੋ ਤੇ ਫਿਰ ਸਾਨੂੰ ਦੱਸੋ ਵੀ ਇਹ ਕਿੱਦਾਂ ਦਾ ਤੁਹਾਨੂੰ ਟੇਸਟ ਲੱਗਾ। ਧੰਨਵਾਦ।
ਜੀ ਸਰ, ਕੀ ਕਹਿਣਾ ਚਾਹੋਗੇ? ਬੱਗਾ ਸਪੋਰਟਸ ਅਕੈਡਮੀ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ, ਕੈਫੇ ਦੀ ਓਪਨਿੰਗ ਕੀਤੀ ਗਈ ਹੈ, ਤੁਸੀਂ ਪਹੁੰਚੇ ਉੱਥੇ, ਕਿਸ ਤਰ੍ਹਾਂ ਦੇਖਦੇ ਹੋ?
बहुत बढ़िया जी, एकदम A1। मैं इसके ये जो अभी कैफ़े खोला है, इस कैफ़े के लिए तो मैं पहले श्री बग्गा साहब को और श्री बग्गा साहब कमांडेंट साहब और अभी विजय कुमार कमांडेंट साहब, इन दोनों को मैं बहुत बहुत बधाई, पूरे ਇਹਨਾਂ ਦੇ परिवार वालों को पूरी बहुत बहुत बड़ी, मतलब बहुत मैं बधाई देना चाहता हूँ पहले तो, क्योंकि इन्होंने ये जो काम किया है, ये बहुत ही बेनिफिटेड है। मोर ओवर ये जो कैफ़े खुलिया है, ये हालांकि हम बोल रहे हैं कि ਸ਼ਹਿਰ ਤੋਂ ਬਾਹਰ ਹੈ, ਉਨਾ ਬਾਹਰ ਨਹੀਂ ਹੈ, ਸ਼ਹਿਰ ਦੇ ਨਾਲ ਕਨੈਕਟਡ ਹੈਗਾ। ਇਹ ਬਹੁਤ ਵਧੀਆ, इतनी सुंदर जगह है यहाँ। एक तो एकेडमी को भी बड़ी सहूलत, ਜਿਹੜੇ बच्चे बाहर से यहाँ गेम खेलने आते हैं, जिन्होंने गेम सिखाते हैं, उन बच्चों को बहुत ओरिजिनल सामान मिलेगा यहाँ, वो कम रेट पे मिलेगा।
और ये बहुत ही ऐसे यहाँ चौक के ऊपर ਜੋ ਖੋਲ੍ਹਿਆ ਹੈ, ਇਹ ਸਾਰਿਆਂ ਨੂੰ, ਗਾਉਂ ਵਾਲਿਆਂ ਨੂੰ, ਆਸ-ਪਾਸ ਦੇ ਜਿੰਨੇ ਜੋ ਵੀ ਲੋਕ ਇੱਥੋਂ ਜਾਣਗੇ ਲੰਘ ਕੇ, ਇਹਨਾਂ ਲਈ ਬਹੁਤ ਇੱਕ ਸਹੂਲਤ ਦਾ ਵਿਸ਼ੇ ਬਣ ਗਿਆ ਇਹ। और बहुत बढ़िया, बहुत ही बढ़िया ये चीज़। मैं इसके लिए बग्गा साहब को फिर बधाई दूंगा, उनके परिवार को, विजय साहब को, इसके लिए, क्योंकि इन्होंने इतना लोगों के लिए, ये ज़्यादातर ये जो कैफ़े खुला है, ये गांव के लोगों के लिए सहूलत बना है ये। और एक ये इनको कम रेट पे मिलेगा, बहुत बढ़िया। तो thank you very much.
ਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਦੇ ਉਪਰਾਲੇ ਬਾਰੇ?
सबसे पहले सबको नमस्कार। ਅੱਜ ਸ਼ੋਭਾ ਬੱਗਾ ਅਕੈਡਮੀ ਵਿੱਚ ਇੱਕ ਨਯਾ ਉਪਰਾਲਾ ਕੀਤਾ ਗਿਆ ਹੈ, ਜੋ ਕਿ B Corner Cafe का ਅੱਜ ਵਿਧੀਵਤ ਉਦਘਾਟਨ ਕੀਤਾ ਗਿਆ ਹੈ, ਜੋ ਕਿ ਮੇਰੇ ਦੁਆਰਾ ਅੱਜ ਹੋਇਆ ਹੈ ਕਰਕੇ। ਮੈਂ ਵਿਜੇ ਕੁਮਾਰ, ਐਕਸ ਕਮਾਂਡੈਂਟ CRPF। ਸਭ ਤੋਂ ਪਹਿਲਾਂ ਮੈਂ ਆਪਣੇ ਸ਼ੋਭਾ ਬੱਗਾ ਅਕੈਡਮੀ ਦੇ ਡਾਇਰੈਕਟਰ ਸ਼੍ਰੀ JL Bagga ਸਾਹਿਬ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ ਕਿ ਜਿਨ੍ਹਾਂ ਨੇ ਮਤਲਬ ਕਿ ਬਹੁਤ ਹੀ ਘੱਟ ਸਮੇਂ ਵਿੱਚ ਇੱਕ ਤੇ ਆਪਣੀ ਸ਼ੋਭਾ ਬੱਗਾ ਅਕੈਡਮੀ ਨੂੰ ਪਿਛਲੇ 1.5 ਸਾਲ ਹੋ ਗਿਆ ਚੱਲਦਿਆਂ, ਤੇ ਇਹਨਾਂ ਨੇ ਇੱਥੇ ਤੱਕ ਉਹ ਬੜੇ ਨੈਸ਼ਨਲ ਲੈਵਲ ਤੱਕ ਬੱਚਿਆਂ ਨੂੰ ਪਹੁੰਚਾਇਆ, ਜੋ ਕਿ ਆਪਣਾ ਨਾਮ, ਆਪਣੇ ਏਰੀਆ ਦਾ ਨਾਮ, ਆਪਣੇ ਡਿਸਟ੍ਰਿਕਟ ਗੁਰਦਾਸਪੁਰ ਦਾ ਤੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਇਹ ਤੇ ਮੇਰੇ ਵੱਲੋਂ ਇਹ ਵਧਾਈ ਦੇ ਪਾਤਰ ਨੇ। ਔਰ ਅੱਜ ਇੱਕ ਨਯਾ ਹੈ ਨਾ ਇੱਕ ਇਤਿਹਾਸ ਰਚਣ ਦੀ ਫਿਰ ਕੋਸ਼ਿਸ਼ ਕੀਤੀ ਹੈ, ਜੋ ਕਿ ਅੱਜ B Corner Cafe ਆਰੰਭ ਕੀਤਾ ਗਿਆ ਹੈ, ਜੋ ਕਿ ਇਹਨਾਂ ਦੀ ਸੋਚ ਇਹ ਹੈ ਕਿ ਜੋ ਪੇਰੈਂਟਸ ਆਉਂਦੇ ਨੇ, ਬੱਚੇ ਆਉਂਦੇ ਨੇ, ਉਹਨਾਂ ਨੂੰ ਸ਼ੁੱਧ, cheap and best food provide ਕਰਾਇਆ ਜਾਏ, ਤਾਂ ਜੋ ਉਹਨਾਂ ਦੀ ਹੈਲਥ ਵਧੀਆ ਰਹੇ। ਔਰ ਮੈਂ ਇਹ ਦਾਅਵੇ ਨਾਲ ਕਹਿ ਸਕਣਾ ਹਾਂ ਕਿ ਆਉਣ ਲੱਗ ਸਕੇ ਜਿੰਨੇ ਵੀ ਆਪਣੇ ਕੋਈ ਇਸ ਤਰ੍ਹਾਂ ਦੇ ਕੈਫੇ ਹੋਣਗੇ, ਉਹਨਾਂ ਦਾ ਵਧੀਆ ਤੇ ਸਾਫ਼ ਸੁਥਰਾ ਤੇ ਸਸਤਾ ਉੱਥੋਂ ਫੂਡ ਪ੍ਰੋਵਾਈਡ ਕੀਤਾ ਜਾਏਗਾ। ਤੇ ਮੈਂ ਸਾਰਿਆਂ ਨੂੰ ਆਪਣੇ ਡਿਸਟ੍ਰਿਕਟ ਗੁਰਦਾਸਪੁਰ ਦੇ ਵਾਸੀਆਂ ਨੂੰ ਇਹ ਇੱਕ ਆਮੰਤਰਣ ਵੀ ਦਿੰਦਾ ਹੈ ਕਿ ਇੱਥੇ ਆਓ, ਇੱਕ ਵਾਰੀ ਵਿਜ਼ਿਟ ਕਰਕੇ ਜਾਓ ਔਰ ਇੱਕ ਵਾਰੀ ਇੱਥੋਂ ਟੇਸਟ ਕਰਕੇ ਜਾਓ। ਇਹ ਮੇਰੇ ਵੱਲ ਸਭ ਨੂੰ ਇੱਕ ਸਾਰਿਆਂ ਨੂੰ ਮੈਂ ਬੁਲਾਉਣ ਦਾ ਸੱਦਾ ਦਿੰਦਾ। ਔਰ ਇੱਥੋਂ ਦਾ ਜਿਹੜਾ ਵਾਤਾਵਰਨ, ਜੈਸੇ ਕਿ ਬੱਗਾ ਸਾਹਿਬ ਨੇ ਦੱਸਿਆ ਔਰ ਮੈਂ ਡਿਪਟੀ ਕਮਾਂਡਰ ਸਾਹਿਬ ਨੇ ਵੀ ਕਿਹਾ ਕਿ ਇੱਥੋਂ ਦਾ ਵਾਤਾਵਰਨ ਐਦਾਂ ਇੱਕ ਸ਼ੁੱਧ ਤੇ ਹੈ ਕਿ ਜੋ ਕਿ ਤੁਸੀਂ ਦੇਖਿਆ ਲਗਭਗ ਪੂਰੇ ਹਰਿਆਲੀਆਂ ਛਾਈ ਦੀਆਂ ਕਰਕੇ ਐਦਾਂ ਦਾ ਜਿਹਾ ਮਾਹੌਲ ਬਹੁਤ ਹੀ ਘੱਟ ਜਗ੍ਹਾ ਤੇ ਮਿਲਦਾ। ਤੁਸੀਂ ਬਾਜ਼ਾਰਾਂ ਵਿੱਚ ਜਾਂਦੇ ਹੋ, ਬਾਜ਼ਾਰਾਂ ਵਿੱਚ ਚੀਜ਼ ਤਾਂ ਮਿਲੇਗਾ, ਲੇਕਿਨ ਐਦਾਂ ਦਾ ਵਾਤਾਵਰਨ ਨਹੀਂ ਮਿਲ ਸਕਦਾ। ਤੇ ਮੈਂ ਤੇ ਦੁਬਾਰਾ ਤੁਹਾਨੂੰ ਆਮੰਤਰਣ ਕਰਨਾ ਕਿ ਇੱਕ ਵਾਰੀ ਆਓ, ਇੱਥੋਂ ਦੇ ਵਾਤਾਵਰਨ ਦਾ ਵੀ ਲਾਭ ਲਓ ਔਰ ਇੱਕ ਇੱਥੋਂ ਦਾ ਇੱਕ ਜੋ ਨਿਆ ਉਪਰਾਲਾ ਬੱਗਾ ਸਾਹਿਬ ਵੱਲੋਂ ਕੀਤਾ ਗਿਆ ਹੈ, ਇੱਥੇ ਇੱਕ ਵਾਰੀ ਆ ਕੇ ਆਪਣਾ ਵਿਜ਼ਿਟ ਜ਼ਰੂਰ ਕਰੋ। ਇੱਕ ਵਾਰ ਮੈਂ ਫਿਰ ਸ਼ੋਭਾ ਬੱਗਾ ਅਕੈਡਮੀ ਦੇ ਡਾਇਰੈਕਟਰ ਸ਼੍ਰੀ JL Bagga ਨੂੰ ਮੈਂ ਆਪਣੇ ਵੱਲੋਂ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ। ਧੰਨਵਾਦ।